ਉਹ ਪਾਰੀ ਵਰਸੀ ਖੱਟਣ ਗਿਆ ਸੀ ਘੱਟਿਆਂ ਦਾ ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ ਵਾਹਿਗੁਰੂ ਜਿੰਨੇ ਤਰਨਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ ਤੇ ਹੁਣ ਸਾਡੀ ਗਰੰਟੀ ਆ ਉਹ ਜਿੱਤਾਂਗੇ 2027 ਇੱਕ ਘਟਨਾ ਗਿਆ ਸੀ ਇੱਕ ਘਟਨਾ ਉਹ ਵਾਰੀ ਬਰਸੀ ਖਟਣ ਗਿਆ ਸੀ ਉਹ ਕੇ ਲਿਆਂਦਾ ਆੜੂ ਆੜੂ ਉਹ ਤਰਨਤਾਂ ਉੱਪ ਚਾਉਣ ਦੇ ਵਿੱਚ ਚਾੜੂ ਪਰੰਪਰਾਵਾਂ ਦੀ ਉਪਚੋਣ ਦੇ ਵਿੱਚ ਉਹ ਬੱਲੇ ਉਹ ਚਾਰੇ ਪਾਸੇ ਹੋ ਗਈ ਚਾੜੂ ਚਾੜੂ ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਹਾਜ ਰੱਖੀ ਆ ਤਰਨਤਾਰ ਨੂੰ ਪਹੁੰਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹ ਅਫਵਾਹਾਂ ਸੀ ਕਿ ਆਮ ਆਦੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ ਕਾਂਗਰਸ ਕਹਿੰਸੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ ਪਰ ਆਮ ਆਦੀ ਪਾਰਟੀ ਦਾ 10000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ ਰਿਜ਼ਲਟ ਅਜੇ ਆਉਣਾ ਬਾਕੀ ਹੈ ਤੇ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ ਜੀ ਇਹ ਮੋਹਰ ਆ ਸਰਦਾਰ ਭਗਤ ਸਿੰਘ ਮਾਨ ਜੀ ਹੋਰਾਂ ਦੇ ਕੰਮਾਂ ਤੇ ਦਰਬਿੰਦ ਕੇਰਿਵਾਲ ਸਾਹਿਬ ਨੇ ਸੋਚਤੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜਦੇ ਆਏ ਨੇ ਜੀ ਬਿਆਨੋ ਬਿਆਨੀ ਕਰਕੇ ਕਾਂਗਰਸ ਨੇ ਹੁਣ ਤੱਕ ਕੁਝ ਨਹੀਂ ਕੀਤਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ ਸਿੱਖਿਆ ਦੀ ਹੈਲਥ ਦੀ ਔਰ ਡਿਵੈਲਪਮੈਂਟ ਦੀ ਉਹ ਸਾਰੇ ਜਿਹੜੇ ਕੰਮ ਆ ਆਮ ਆਦਮੀ ਪਾਰਟੀ ਲੈ ਕੇ ਕਚਰੀ ਚ ਗਈ ਸੰਗਤ ਦੀ ਔਰ ਸੰਗਤ ਨੇ ਇਹ ਮੋਰ ਨਾ ਕੇ ਇਹ ਸਾਬਤ ਕਰਤਾ ਕਿ 3.5 4 ਸਾਲ ਬਾਅਦ ਵੀ ਉਪਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦੇ ਸੈਮੀਫਾਈਨਲ ਮੰਨ ਕੇ ਚੱਲਦੀਆਂ ਸੀ ਵੀ ਇਹ ਸੈਮੀਫਾਈਨਲ ਹੈ ਜਿਹੜੀ ਪਾਰਟੀ ਅੱਜ ਤਰਨਤਾਰ ਨੂੰ ਪਹੁੰਚਣ ਜਿੱਤ ਗਈ 27 ਦੇ ਵਿੱਚ ਉਹਦੀ ਸਰਕਾਰ ਬਣੂ ਆਮ ਆਦੀ ਪਾਰਟੀ ਜਿੱਤ ਰਹੀ ਹੈ ਜੀ ਐਲਾਨ ਹੋਣਾ ਹੀ ਬਾਕੀ ਹੈ ਤੇ ਇਹਦਾ ਮਤਲਬ ਫਿਰ 27 ਦੇ ਵਿੱਚ ਵੀ ਆਮ ਆਦੀ ਪਾਰਟੀ ਆ ਰਹੀ ਹੈ ਜੀ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਹੈ ਵਿਰੋਧੀਆਂ ਨੂੰ ਕਿ 27 ਦੇ ਵਿੱਚ ਵੀ ਆਮ ਆਦੀ ਪਾਰਟੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਉਗੀ ਰਾਜਾ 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 ਵਡਿੰਗ ਦਾ ਬਿਆਨ ਜੋ ਸਾਹਮਣੇ ਆਇਆ ਸੀ ਕਿਤੇ ਨਾ ਕਿਤੇ ਦਾਦਾ ਨੂੰ ਲੈ ਕੇ ਬੈਠ ਗਿਆ ਰਾਜਾ ਵਡਿੰਗ ਦਾ ਬਿਆਨ ਕਾਂਗਰਸੀਆਂ ਜੜਾਂ 'ਚ ਬੈਠੂਗਾ ਇਹ ਨਹੀਂ ਵੀ ਨਿਭੜ ਜੂਗਾ ਇਹ ਜਿੱਥੇ ਵੀ ਕਾਂਗਰਸ ਦਾ ਕੋਈ ਵੀ ਲੀਡਰ ਆਊਗਾ ਉਹਨੂੰ ਪੁੱਛਾਂਗੇ ਵੀ ਭਾਈ ਰਾਜਾਪਣੇ ਗੇ ਕਹਿੰਦਾ ਤੁਸੀਂ ਕੀ ਕਹਿੰਦੇ ਹੋ ਜੇ ਉਹਦਾ ਸਮਰਥਨ ਕਰਦੇ ਆ ਤਾਂ ਬਹੁਤ ਮਾੜੀ ਗੱਲ ਉਹਨਾਂ ਵਾਸਤੇ ਜੇ ਨਹੀਂ ਸਮਰਥਨ ਕਰਦੇ ਤਾਂ ਫਿਰ ਉਹਨੂੰ ਪਾਰਟੀ ਚੋਂ ਕਢਾਉਣ ਜੀ ਇਹ ਗੱਲ ਹੁਣ ਜਿਹੜੀ ਹੈ ਨਾ ਜੀ ਇਹ ਹੁਣ ਉਹਨੇ ਇਹ ਪੰਗਾ ਲਿਆ ਜੀ ਅਸੀਂ ਸਮਾਜ ਨਾਲ ਅਸੀਂ ਸਮਾਜ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਆ ਕਿਸੇ ਅਸੀਂ ਨੂੰ ਖਾਸ ਕਰਕੇ ਉਸ ਵਿਅਕਤੀ ਨੂੰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਰਿਹਾਵੇ ਸਰਦਾਰ ਬੂਟਾ ਸਿੰਘ ਜੀ ਨੂੰ ਉਹਨਾਂ ਬਾਰੇ ਇਹ ਵਿਚਾਰ ਰੱਖਣੇ ਕਾਂਗਰਸ ਪਾਰਟੀ ਦੇ ਕਿਸੇ ਪ੍ਰਧਾਨ ਵੱਲੋਂ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਧਰਤੀ ਹੈ ਜੀ ਤੇ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ ਇੱਥੇ ਨਫ਼ਰਤ ਦਾ ਬੀਜ ਬੋਣ ਵਾਲੇ ਨੂੰ ਕੋਈ ਜਗ੍ਹਾ ਨਹੀਂ ਹੈ। ਇਹ ਲੱਗਦਾ ਪ੍ਰਧਾਨ ਕੀ ਵੀ ਇਹਦੀ ਖਤਰੇ ਚ ਆ ਫਿਰ ਤੋਂ। ਸਾਰਾ ਕੁਝ ਹੀ ਖਤਰੇ ਚ ਆ ਜੀ ਮੈਨੂੰ ਤਾਂ ਲੱਗਦਾ ਕਿਸੇ ਨੇ ਮੂੰਹ ਨਹੀਂ ਲਾਉਣਾ ਜੀ ਹੁਣ। ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹਾਂ ਖੁਸ਼ੀ ਨਾਲ। ਸਾਸੀ ਬਰਫੀ ਆ ਜੀ ਆ ਦੇਖੋ ਆ ਬਰਫੀ ਪਹਿਲਾਂ ਹੀ ਆਰਡਰ ਕਰਤਾ ਸੀ ਆ ਦੇਖੋ ਬਰਫੀ ਦਾ ਡੱਬਾ ਆ ਗਿਆ ਜੀ ਤੇ ਢੋਲ ਵੀ ਆ ਗਿਆ ਜੀ ਤੇ ਪੂਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਔਰ ਪ੍ਰਮਾਤਮਾ ਕਿਰਪਾ ਕਰੇ 2027 ਦੇ ਵਿੱਚ ਜਾਈ ਢੋਲ ਵੱਜਣਗੇ ਜੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ ਪੰਜਾਬ ਦੀ ਸੇਵਾ ਕਰਨ ਲੱਗੇ ਹੋ ਨੇ श्री ਹਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ ਪੰਜਾਬ ਲਈ ਕੀ ਕੀਤਾ ਜਾਵੇ ਪੰਜਾਬ ਦੇ ਪੌਣੇ 4 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਿੰਮੀ ਚੋਣ ਹੋਈ ਆ ਉਹ ਅੱਗੇ ਆਏ ਨੇ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ ਹੋਈ ਆ ਆਮ ਆਦਮੀ ਪਾਰਟੀ 2027 ਵਿੱਚ ਵੀ ਬੜੀ ਵੱਡੀ ਲੀਡ ਨਾਲ ਸਰਕਾਰ ਬਣਾਉਗੀ ਤੇ ਜਿੱਤ ਸਾਡੀ ਯਕੀਨੀ ਆ ਦੇਖੋ ਜੀ ਜਿਹੜੀ ਇਹ ਇਲੈਕਸ਼ਨ ਸੀਗੀ ਤਾਰਨ ਤਾਰਨ ਦੀ ਐ ਬਾਇਆ ਇਲੈਕਸ਼ਨ ਸੀਗੀ ਤੇ ਇਹ ਇਲੈਕਸ਼ਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ ਕਾਲੀ ਵੀ ਬੀਜੇਪੀ ਵਾਲੇ ਵੀ ਵੀ ਜਿਹੜਾ ਇਹ ਬਾਇ ਇਲੈਕਸ਼ਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਉਗਾ ਸੋ ਤਾਰ ਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ ਸਾਢੇ 3 ਸਾਲ ਦਾ ਕਾਰਜਕਾਰੀਆ ਸਰਦਾਰ ਭਗਤ ਸਿੰਘ ਮਾਨ ਦੀ ਉਹਨੇ ਤੇ ਮੋਰ ਲਾਉਂਦੇ ਹੋਏ ਦੇਖੋ ਤੁਸੀਂ 10000 ਤੋਂ ਉੱਪਰਲੀ ਟੱਪ ਗਈ 14-15000 ਦੀ ਹੀਡ ਹੋ ਜਾਣੀ ਆ। ਤੋਂ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਵਾਜ਼ਾਂ ਦੀ ਪਾਰਟੀ ਦੀ ਜਿਹੜੀ ਦਿੱਤਾ ਉਹ ਕਲੀਅਰ ਹੋਗੀ। ਸੋ ਅਸੀਂ ਜਿਹੜੇ ਤਾਰਨਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦਾ।